Punjab ਸਰਕਾਰ ਵੱਲੋਂ ਲਗਾਤਾਰ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕਿਸਾਨ ਆਪਣੇ ਖੇਤਾਂ ਵਿੱਚ ਰਹਿੰਦ ਖੂੰਹਦ ਨੂੰ ਅੱਗ ਨਾ ਲਗਾਉਣ, ਇਸ ਨਾਲ ਕਈ ਵੱਡੇ ਹਾਦਸੇ ਵਾਪਰਦੇ ਹਨ, ਪਰ ਕਿਸਾਨ ਖੇਤਾਂ ਵਿੱਚ ਅੱਗ ਲਗਾਉਣ ਤੋਂ ਬਾਜ਼ ਨਹੀਂ ਆ ਰਹੇ। ਤਾਜ਼ਾ ਮਾਮਲਾ ਗੁਰਦਾਸਪੁਰ ਪੰਡੋਰੀ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿਸਾਨ ਵੱਲੋਂ ਖੇਤਾਂ ਵਿੱਚ ਲਗਾਈ ਅੱਗ ਪਨਸਪ ਦੇ ਗੋਦਾਮਾਂ ਤੱਕ ਪਹੁੰਚ ਗਈ, ਜਿਸ ਨਾਲ ਪਨਸਪ ਦੇ ਗੋਦਾਮ ਅੰਦਰ ਪਏ ਲੱਕੜ ਅਤੇ ਪਲਾਸਟਿਕ ਦੇ ਕਰੇਟਾਂ ਨੂੰ ਅੱਗ ਲੱਗ ਜਾਣ ਕਾਰਨ ਅੱਗ ਗੋਦਾਮ ਅੰਦਰ ਪੂਰੀ ਤਰ੍ਹਾਂ ਨਾਲ ਫੈਲ ਗਈ, ਜਿਸ ਤੋਂ ਬਾਅਦ ਮੌਕੇ ਤੇ fire ਬ੍ਰਿਗੇਡ ਦੀਆਂ ਪੰਜ ਗੱਡੀਆਂ ਨੇ ਅੱਗ ਤੇ ਕਾਬੂ ਪਾਇਆ ਤੇ ਬੜੀ ਮੁਸ਼ਕਿਲ ਦੇ ਨਾਲ ਸਟੋਰ ਕੀਤੇ ਹੋਏ ਅਨਾਜ ਨੂੰ ਬਚਾਇਆ। ਜੇਕਰ ਸਮੇਂ ਰਹਿੰਦੇ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਲੱਖਾਂ ਰੁਪਇਆਂ ਦਾ ਅਨਾਜ ਸੜ ਕੇ ਸਵਾਹ ਹੋ ਜਾਣਾ ਸੀ। ਇੱਥੇ ਮੌਕੇ ਤੇ ਮੌਜੂਦ ਪ੍ਰਤੱਖਦਰਸ਼ੀ ਆੜ੍ਹਤੀ, ਮੌਕੇ ਤੇ ਪਹੁੰਚੇ ਪਨਸਪ ਵਿਭਾਗ ਦੇ ਇੰਸਪੈਕਟਰ ਰਾਜਨ ਅਤੇ fire ਅਫਸਰ ਨੇ ਦੱਸਿਆ ਕਿ ਖੇਤਾਂ ਵਿੱਚ ਲਗਾਈ ਅੱਗ ਕਾਰਨ ਇਹ ਹਾਦਸਾ ਵਾਪਰਿਆ ਹੈ। ਉਹਨਾਂ ਕਿਹਾ ਕਿ ਜੇਕਰ ਸਮੇਂ ਰਹਿੰਦੇ fire ਬ੍ਰਿਗੇਡ ਵੱਲੋਂ ਅੱਗ ਤੇ ਕਾਬੂ ਨਾ ਪਾਇਆ ਜਾਂਦਾ ਤਾਂ ਸਰਕਾਰ ਦਾ ਵੱਡਾ ਨੁਕਸਾਨ ਹੋਣਾ ਸੀ ਅਤੇ ਗੋਦਾਮ ਅੰਦਰ ਸਟੋਰ ਕੀਤਾ ਸਾਰਾ ਅਨਾਜ ਸੜ ਕੇ ਤਬਾਹ ਹੋ ਜਾਣਾ ਸੀ। ਇਸ ਅੱਗ ਨਾਲ ਗੋਦਾਮ ਦੇ ਬਾਹਰ ਪਏ ਲੱਕੜ ਅਤੇ ਪਲਾਸਟਿਕ ਦੇ ਕਰੇਟ ਸੜ ਕੇ ਸਵਾਹ ਹੋ ਚੁੱਕੇ ਹਨ। ਇਸ ਸੰਬੰਧੀ ਇੱਕ ਰਿਪੋਰਟ ਤਿਆਰ ਕਰਕੇ ਪਤਾ ਕੀਤਾ ਜਾਵੇਗਾ ਕਿ ਕੁੱਲ ਸਰਕਾਰ ਦਾ ਕਿੰਨਾ ਨੁਕਸਾਨ ਹੋਇਆ ਹੈ। ਨਾਲ ਦੀ ਨਾਲ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਸ ਕਿਸਾਨ ਨੇ ਆਪਣੇ ਖੇਤਾਂ ਵਿੱਚ ਅੱਗ ਲਗਾਈ ਹੈ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
11:30 ਵਜੇ ਸਾਨੂੰ ਫੋਨ ਕਾਲ ਆਉਂਦੀ ਆ ਕਿ ਪੰਡੋਰੀ ਰੋਡ ਤੇ ਇਹਦੇ ਪਨਸਪ ਦੇ ਗੋਦਾਮਾਂ ਦੇ ਅੰਦਰ ਨਾ ਅੱਗ ਲੱਗ ਗਈ ਆ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਤਿੰਨ fire ਬ੍ਰਿਗੇਡ ਦੀ ਗੱਡੀਆਂ ਮੌਕੇ ਤੇ ਪਹੁੰਚਾਤੀਆਂ। ਇੱਕ ਮੈਂ ਬਟਾਲੇ ਫੋਨ ਕਰਤਾ, ਬਟਾਲੇ ਨੂੰ ਗੱਡੀ 2 ਮਿੰਟ 'ਚ ਆ ਰਹੀ ਹੈ ਇੱਥੇ। ਤੇ ਤਕਰੀਬਨ ਅੱਗ ਤੇ ਕੰਟਰੋਲ ਹੀ ਆ, ਜਿਹੜਾ ਖਤਰੇ ਵਾਲਾ ਕੰਮ ਆ ਉਹ ਟਲ ਗਿਆ।
ਅੱਗ ਨੇ ਕਿੱਥੇ ਕਿੱਥੇ ਘੇਰਾ ਪਾਇਆ, ਕਿਹੜੀ ਕਿਹੜੀ ਚੀਜ਼ ਨੂੰ?
ਅੱਗ ਨੇ ਗੋਦਾਮਾਂ ਦੇ ਚਾਰੇ ਪਾਸੇ ਘੇਰਾ ਪਾਇਆ ਹੋਇਆ ਜੀ। ਇਹ ਤੁਸੀਂ ਵੇਖ ਸਕਦੇ ਹੋ, ਫੋਟੋ ਲੈ ਸਕਦੇ ਹੋ ਕਿ ਕਿੱਦਾਂ ਅੱਗ ਨੇ ਸਾਰੇ ਪਾਸੇ ਘੇਰਾ ਪਾਇਆ ਦਾ।
ਕਿਹੜੀ ਕਿਹੜੀ ਚੀਜ਼ ਲਪੇਟ 'ਚ ਲਈ ਹੈ?
ਇਹ ਫਿਲਹਾਲ ਤੇ ਇਹ ਲੱਕੜ ਦੇ ਕਰੇਟ ਆ ਤੇ ਪਲਾਸਟਿਕ ਦੇ ਕਰੇਟ ਆ, ਇਹਨਾਂ ਨੂੰ ਹਜੇ ਲੱਗੀ ਅੱਗ। ਚਲੋ ਅੰਦਰ ਬਚਾਅ ਵਾ, ਕਣਕ ਕੁਣਕ ਦਾ ਬਚਾਅ ਵਾ।
ਕਿੰਨਾ ਕੁ ਨੁਕਸਾਨ ਹੈ?
ਇਹਦਾ ਹਜੇ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ। ਇਹ ਹੁਣ ਇੰਸਪੈਕਟਰ ਸਾਹਿਬ ਨੂੰ ਪੁੱਛਦੇ ਆ ਵੀ ਕੀ। ਨਹੀਂ, 70% ਕੰਟਰੋਲ ਪਾ ਲਿਆ ਜੀ, 30% ਰਹਿ ਗਿਆ ਜੀ।
ਗੋਦਾਮ ਅਨਾਜ ਨੂੰ ਜਿਹੜਾ ਅੰਦਰ ਪਿਆ?
ਅਨਾਜ ਹਜੇ ਤੇ ਸੇਫ ਹੀ ਲੱਗਦਾ ਮੈਨੂੰ। ਚਲੋ ਇਹ
ਹੋਰ ਕਿੰਨਾ ਕੁ ਸਮਾਂ ਲੱਗ ਸਕਦਾ ਅੱਗ ਬੁਝਾਉਣ ਵਾਸਤੇ?
ਬਸ ਘੰਟਾ, ਅੱਧਾ ਘੰਟਾ ਲੱਗਦਾ ਜੀ।
ਬੋਰੀਆਂ ਦਾ ਬਚਾਅ ਵਾ?
ਬੋਰੀਆਂ ਦਾ ਬਚਾਅ ਹੀ ਤਕਰੀਬਨ ਲੱਗਦਾ ਮੈਨੂੰ ਅਜੇ ਤੱਕ।
ਅੱਗ ਲੱਗੀ ਕਿੱਦਾਂ, ਪਤਾ ਲੱਗਾ ਤੱਕ?
ਇਹ ਸਾਰਾ ਇਹ ਨਹੀਂ ਅੰਦਾਜ਼ਾ ਨਹੀਂ ਲਗਾ ਸਕਿਆ ਕਿੱਦਾਂ ਲੱਗੀ ਆ, ਇਹਦਾ ਇਹ ਪਤਾ ਨਹੀਂ ਲੱਗ ਸਕਿਆ।
ਮਾਵਾ ਅਸੀਂ ਗੁਰਦਾਸਪੁਰ ਦਾਣਾ ਮੰਡੀ ਆੜ੍ਹਤ ਦਾ ਕੰਮ ਕਰਦੇ ਆ। ਮੰਡੀ ਜਾ ਰਹੇ ਤੇ ਦੇਖਿਆ ਦੂਰੋਂ ਧੂੰਆਂ ਨਿਕਲਦਾ ਪਿਆ ਸੀ ਤੇ ਦੇਖਣ ਆ ਗਏ ਤੇ ਅੱਗ ਲੱਗੀ ਦੀ ਗੋਦਾਮਾਂ ਦੇ, ਲੇਕਿਨ ਗੋਦਾਮਾਂ ਦਾ ਬਚਾਅ ਵਾ। ਅੰਦਰ ਬਾਹਰ ਜਿਹੜਾ ਕੁਆੜ ਕੂੜ ਪਿਆ ਦਾ ਸੀਗਾ, ਉਹਨੂੰ ਹੀ ਅੱਗ ਲੱਗੀ ਆ, ਅੰਦਰ ਬਚਾਅ ਹੋ ਗਿਆ। ਅੱਗ ਕਿੱਦਾਂ ਲੱਗੀ ਆ, ਇਹ ਦੇਖਣਗੇ, ਆਪੇ ਨੂੰ ਪਤਾ ਲੱਗੇਗਾ। ਜਿਸ ਤਰ੍ਹਾਂ ਵੀ। ਮੌਕੇ ਤੇ fire ਬ੍ਰਿਗੇਡ ਦੀਆਂ ਗੱਡੀਆਂ ਆਪਣੇ ਟਾਈਮ ਨਾਲ ਆ ਕੇ ਅੱਗ ਬੁਝਾਉਂਦੀਆਂ ਪਈਆਂ। ਕਹਿੰਦੇ ਆ ਦੋ ਪਹਿਲਾਂ ਆ ਗਏ, ਸਾਡੇ ਹੁੰਦੇ ਤੇ ਇੱਕ ਵਾਰ ਇੱਕ ਦੋ ਪਹਿਲਾਂ ਹੋ ਗਈਆਂ ਨੇ ਇੱਥੋਂ।
ਅੱਗ ਗੋਦਾਮਾਂ ਦੇ ਆਲੇ ਦੁਆਲੇ ਹੀ ਆ ਸਾਰੀ ਅੱਗ। ਅੰਦਰ ਬਚਾਅ ਵਾ, ਬਾਹਰ ਬਾਹਰ ਹੀ ਆ ਸਾਰੀ।
ਇਹ ਜਸਵੀਰ ਕੌਰ ਗਡਾਊਨ ਆ ਪਨਸਪ ਦਾ। ਆਪਣੀ ਮੇਰੇ ਵੱਲੋਂ ਇਲੈਕਸ਼ਨ ਡਿਊਟੀ ਸੀ, ਮੈਂ ਇਲੈਕਸ਼ਨ ਡਿਊਟੀ ਅਟੈਂਡ ਕਰ ਰਿਹਾ ਸੀ। ਮੈਨੂੰ ਇੱਥੋਂ ਫੋਨ ਆਇਆ ਕਿ ਇੱਦਾਂ ਅੱਗ ਲੱਗ ਗਈ ਆ। ਐਕਚੁਅਲੀ ਅੱਗ ਲੱਗੀ ਆ, ਜਿਹੜਾ ਅੱਗੇ ਨਾਰਸ ਪਏ ਆ, ਉਹਨਾਂ ਨੇ ਅੱਗ ਲਾਤੀ ਇੱਥੇ ਤੇ ਇਹਨਾਂ ਨੇ ਕਰੇਟਾਂ ਨੇ ਅੱਗ ਫੜ ਲਈ। ਤੇ ਉਸ ਤੋਂ ਬਾਅਦ ਆਪਾਂ fire ਬ੍ਰਿਗੇਡ ਨੂੰ ਫੋਨ ਕੀਤਾ, ਅੱਗ ਨੇ ਚੰਗੀ ਜ਼ੋਰ ਨਾਲ ਅੱਗ ਫੜ ਲਈ, ਜਿਹਦੇ ਕਿ ਕਾਫੀ ਜ਼ਿਆਦਾ ਅੱਗ ਲੱਗ ਗਈ ਗਡਾਊਨ ਨੂੰ, ਕਰੇਟਾਂ 'ਚ, ਕਵਰਾਂ 'ਚ ਤੇ ਅੰਦਰ ਵੀ। ਤੁਹਾਡੇ ਸਾਹਮਣੇ ਚੱਕਿਆਂ ਨੂੰ ਵੀ ਆਪਾਂ ਪਾਣੀ ਪੂਣੀ ਲਾ ਰਹੇ ਆ ਕਿ ਇੱਥੇ ਵੀ ਥੋੜ੍ਹਾ ਬਹੁਤਾ ਨੁਕਸਾਨ ਹੋਇਆ ਤੇ ਬਾਕੀ ਜਿੰਨਾ ਵੀ ਨੁਕਸਾਨ ਹੋਇਆ ਬਾਅਦ 'ਚ ਪਤਾ ਲੱਗੇਗਾ ਹੁਣ ਕੰਮ ਮੁੱਕਣ ਤੋਂ ਬਾਅਦ ਕਿੰਨਾ ਹੋਇਆ।
ਕਿੰਨੇ ਕਰੇਟ ਹੈਗੇ ਇੱਥੇ?
ਇੱਥੇ ਦੇ ਘੱਟੋ ਘੱਟ ਆਪਣੇ 14,000 ਕਰੇਟ ਪਏ ਆ।
ਕਿੰਨਾ ਕੁ ਸੜ ਗਿਆ ਹੋਊਗਾ?
ਇਹ ਸਰ ਹੁਣ ਬਾਅਦ ਚ ਹੀ ਪਤਾ ਲੱਗੇਗਾ ਆਪਾਂ ਗਿਣਤੀ ਮਾਰਨ ਤੋਂ ਬਾਅਦ ਹੀ ਕੀ ਸੜਿਆ ਕੀ ਨਹੀਂ।
ਨੁਕਸਾਨ ਕਿੰਨਾ ਲੱਗਦਾ, ਅਨੁਮਾਨ ਕਿੰਨਾ ਲੱਗਦਾ?
ਕਾਫੀ ਨੁਕਸਾਨ ਹੋ ਗਿਆ, ਬਾਕੀ ਉਹ ਗਿਣਤੀ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਅੱਗ ਬੁਝਾਈ ਜਾ ਰਹੀ, ਕਿੰਨੀ ਗੱਡੀਆਂ ਆਈਆਂ ਨੇ fire ਬ੍ਰਿਗੇਡ ਦੀਆਂ?
ਇੱਥੇ ਚਾਰ ਗੱਡੀ, ਪੰਜਵੀਂ ਗੱਡੀ ਆ ਰਹੀ ਹੈ fire ਬ੍ਰਿਗੇਡ ਦੀ, ਚਾਰ ਗੱਡੀਆਂ ਆ ਗਈਆਂ।
ਅੱਗ ਕਾਰਨ ਕੀ ਆ ਕਿ ਕਿਸਾਨ ਨੇ ਲਾਈ?
ਕਾਰਨ ਅੱਗ ਸਾਹਮਣੇ ਆਪਣੇ ਇੱਥੇ ਨਾੜ ਦੇਖੋ, ਤੁਹਾਡੇ ਸਾਹਮਣੇ ਨਾੜ ਨੂੰ ਅੱਗ ਲਾਈ ਸੀ ਕਿਸੇ ਨੇ।
ਇਹ ਕਿ ਕਿਸਾਨ ਨੇ ਲਾਈ ਕਿ ਜਾਂ ਕਿੱਦਾਂ ਬਾਹਰੋਂ ਕਿਸੇ ਨੇ ਲਾਤੀ ਹੈ?
ਇਹ ਕਿਸੇ ਕਿਸਾਨ ਨੇ ਲਾਈ ਹੋਣੀ ਹੈ। ਹਾਂਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਕੀ ਸਾਨੂੰ ਆਪਣਾ ਕਿ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਿਹਨਾਂ ਨੇ ਅੱਗ ਲਾਈ ਹੈ।
ਹੁਣ ਅੱਗ ਤੇ ਕਾਬੂ ਪਾ ਲਿਆ ਗਿਆ ਫਿਰ?
ਹਾਂ, ਕਾਬੂ ਹਜੇ ਤੱਕ ਕਾਬੂ ਪੈ।